ਮੱਕੀ ਇੱਕ ਹਜ਼ਾਰ ਰੁਪਈਏ ਨੂੰ ਵਿਕੀ ਤੇ ਹਜ਼ਾਰ ਰੁਪਈਆ ਦਾ ਕਿਸਾਨਾਂ ਨੂੰ ਘਾਟਾ ਪਿਆ ਤੇ ਅੱਜ ਮੱਕੀ ਦਾ ਆਟਾ ਪੰਜਾਹ ਤੋਂ ਲੈ ਕੇ ਸੱਠ ਰੁਪਈਏ ਕਿਲੋ ਤੱਕ ਵਿਕ ਰਿਹਾ। ਜੇ ਸਰਕਾਰ ਨੇ ਮੱਕੀ ਖਰੀਦੀ ਹੁੰਦੀ ਤੇ ਅੱਜ ਆਟਾ ਪੰਜੀ ਰੁਪਈਏ ਮੱਕੀ ਦਾ ਵਿਕਦਾ, ਕਸਟਮਰ ਗਾਹਕ ਨੂੰ ਵੀ ਠੱਗਿਆ ਜਾ ਰਿਹਾ।
ਕਿ ਰੇਲ ਰੋਕੋ ਤੇ ਅੱਜ ਕੀ ਜ਼ਰੂਰਤ ਹੈ ਜੀ? ਰੇਲ ਰੋਕੋ ਅੱਜ ਭਾਰਤ ਪੱਧਰ ਦਾ ਰੇਲ ਰੋਕੋ ਆ, ਜੋ ਸਰਕਾਰ ਕਹਿੰਦਾ ਨੈਰੇਟਿਵ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰ ਰਹੀ ਕਿ ਸਿਰਫ ਪੰਜਾਬ ਤੇ ਹਰਿਆਣੇ ਦੇ ਵਿੱਚ ਅੰਦੋਲਨ ਆ। ਅੱਜ ਸਰਕਾਰ ਨੂੰ ਦੱਸਣਾ ਚਾਹੁੰਦੇ ਕਿ ਕਰਨਾਟਕ ਦੇ ਵਿੱਚ, ਤਾਮਿਲਨਾਡੂ ਦੇ ਵਿੱਚ, ਯੂਪੀ ਦੇ ਵਿੱਚ, ਉੱਤਰਾਖੰਡ ਦੇ ਵਿੱਚ, ਰਾਜਸਥਾਨ ਦੇ ਵਿੱਚ, ਉੜੀਸਾ ਦੇ ਵਿੱਚ, ਤੇਲੰਗਾਨਾ ਦੇ ਵਿੱਚ, ਹਰਿਆਣੇ ਦੇ ਵਿੱਚ, ਪੰਜਾਬ ਦੇ ਵਿੱਚ, ਇਹਨਾਂ ਸਟੇਟਾਂ ਦੇ ਵਿੱਚ ਅੱਜ ਹੋ ਸਕਦਾ ਮੈਂ ਕੋਈ ਮਿਸ ਕਰ ਗਿਆ ਹਾਂ, ਤੇਰਾਂ ਸਟੇਟਾਂ ਦੇ ਕਰੀਬ ਜਿਹੜਾ ਹੈਗਾ ਅੱਜ ਆ ਉਹ ਅੱਜ ਦਾ ਰੇਲ ਰੋਕੋ ਅੰਦੋਲਨ ਜਿਹੜਾ ਉਹ ਕੀਤਾ ਜਾ ਰਿਹਾ। ਦੱਸਣਾ ਚਾਹੁੰਦੇ ਆ ਸਰਕਾਰ ਨੂੰ ਕਿ ਪੂਰੇ ਦੇਸ਼ ਦਾ ਅੰਦੋਲਨ ਹੈ, ਪੂਰੇ ਦੇਸ਼ ਦੇ ਲੋਕਾਂ ਦੀਆਂ ਮੰਗਾਂ ਨੂੰ ਲੈ ਕੇ ਸ਼ੁਰੂ ਕੀਤਾ ਗਿਆ ਅੰਦੋਲਨ ਹੈ, ਕੋਈ ਇਕੱਲੇ ਪੰਜਾਬ ਦਾ ਅੰਦੋਲਨ ਹੈ ਨਹੀਂ।
ਇਸ ਤਰ੍ਹਾਂ ਜੇ ਕਣਕ ਸਰਕਾਰ ਨੇ ਸਾਢੇ ਇੱਕੀ ਸੌ ਬਾਈ ਸੌ ਨੂੰ ਖਰੀਦੀ ਆ ਤੇ ਅੱਜ ਆਟਾ ਉਹਦਾ ਪੱਚੀ ਤੋਂ ਤੀਹ ਬੱਤੀ ਰੁਪਈਏ ਵਿਕ ਰਿਹਾ। ਜਿੱਦਣ ਸਰਕਾਰ ਨੇ ਕਣਕ ਵੀ ਨਾ ਖਰੀਦੀ, ਇਹ ਆਟਾ ਜਿਹੜਾ ਸੱਠ ਸੱਤਰ ਰੁਪਈਏ ਪ੍ਰਾਈਵੇਟ ਵਪਾਰੀ ਵੇਚੂਗਾ, ਕਿਉਂਕਿ ਪ੍ਰਾਈਵੇਟ ਜਿਹੜਾ ਵਪਾਰੀ ਆ, ਕਾਰਪੋਰੇਟ ਘਰਾਣਾ, ਉਹ ਕਦੀ ਵੀ ਕੰਟਰੋਲ ਰੇਟ ਤੇ ਕੋਈ ਵੀ ਚੀਜ਼ ਨਹੀਂ ਦੇਊਗਾ।
ਸਾਡੇ ਤੇਰਾਂ ਫਰਵਰੀ ਤੋਂ ਲਗਾਤਾਰ ਜਿਹੜਾ ਵਾ ਅੰਦੋਲਨ ਜਿਹੜੇ ਆ ਚੱਲ ਰਿਹਾ ਸ਼ੰਭੂ ਖਨੌਰੀ ਬਾਰਡਰ ਤੇ, ਔਰ ਕੇਂਦਰ ਮੋਦੀ ਦੀ ਸਰਕਾਰ ਦੇ ਇਸ਼ਾਰੇ ਤੇ ਹਰਿਆਣੇ ਦੀ ਖੱਟਰ ਸਰਕਾਰ ਨੇ ਪੂਰੀ ਤਰ੍ਹਾਂ ਰੋਕਾਂ ਲਾ ਕੇ, ਸੂਏ ਲਾ ਕੇ, ਕੰਕਰੀਟ ਦੀਆਂ ਦੀਵਾਰਾਂ ਕੱਢ ਕੇ, ਬੀਐਸਐਫ ਤੇ ਸੀਆਰਪੀ ਦੀਆਂ ਫ- ਜਿਹੜੀਆਂ ਫੋਰਸਾਂ ਲਾ ਕੇ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਿਆ ਹੋਇਆ ਵਾ ਤੇ ਉਹ ਰੋਕ ਕੇ ਜਿਹੜਾ ਸਾਨੂੰ ਸ਼ਾਂਤਮਈ ਅੰਦੋਲਨ ਜਿਹੜਾ ਵਾ ਉਹ ਵੀ ਕਰਨ ਤੋਂ ਰੋਕਿਆ, ਲੋਕਤੰਤਰ ਦਾ ਘਾਣ ਕੀਤਾ ਗਿਆ ਵਾ।
ਇੱਕ ਪਾਸੇ ਕਿਸਾਨ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਬੈਠ ਕੇ ਪ੍ਰਦਰਸ਼ਨ ਕਰ ਰਹੇ, ਦੂਸਰੇ ਪਾਸੇ ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਅੰਮ੍ਰਿਤਸਰ ਦੇ ਜੰਡਿਆਲਾ ਗੁਰੂ ਵਿਖੇ ਚਾਰ ਘੰਟੇ ਲਈ ਰੇਲਾਂ ਰੋਕ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤਸਵੀਰ ਇੱਕ ਵਾਰ ਤੁਹਾਨੂੰ ਜੰਡਿਆਲਾ ਗੁਰੂ ਦੇਵੀਦਾਸਪੁਰਾ ਦੀਆਂ ਦਿਖਾ ਦਿੰਦੇ ਹਾਂ, ਜਿੱਥੇ ਕਿ ਕਿਸਾਨ ਵੱਡੀ ਗਿਣਤੀ ਵਿੱਚ ਪਹੁੰਚ ਰਹੇ ਨੇ ਤੇ ਇਹਨਾਂ ਵੱਲੋਂ ਅੱਜ ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਰੇਲਾਂ ਰੋਕ ਕੇ ਪ੍ਰਦਰਸ਼ਨ ਕੀਤਾ ਜਾਣਾ ਹੈ। ਦੱਸ ਦਈਏ ਕਿ ਇੱਕ ਪਾਸੇ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਦੇ ਉੱਪਰ ਵੀ ਕਿਸਾਨ ਬੈਠੇ ਹੋਏ ਆ, ਉਹਨਾਂ ਵੱਲੋਂ ਦਿੱਲੀ ਕੂਚ ਤੇਰਾਂ ਫਰਵਰੀ ਨੂੰ ਕੀਤਾ ਗਿਆ ਸੀ, ਲੇਕਿਨ ਹਰਿਆਣਾ ਪ੍ਰਸ਼ਾਸਨ ਤੇ ਹਰਿਆਣਾ ਸਰਕਾਰ ਵੱਲੋਂ ਉਹਨਾਂ ਨੂੰ ਹਰਿਆਣਾ ਬਾਰਡਰ ਦੇ ਉੱਪਰ ਹੀ ਰੋਕ ਲਿੱਤਾ ਗਿਆ, ਜਿਸ ਤੋਂ ਬਾਅਦ ਕਿਸਾਨ ਉੱਥੇ ਬੈਠ ਕੇ ਹੀ ਆਪਣੇ ਹੱਕੀ ਮੰਗਾਂ ਦੇ ਲਈ ਪ੍ਰਦਰਸ਼ਨ ਕਰ ਰਹੇ ਆ। ਦੂਜੇ ਪਾਸੇ ਅੱਜ ਪੂਰੇ ਭਾਰਤ ਦੀਆਂ ਤੇਰਾਂ ਸਟੇਟਾਂ ਦੇ ਵਿੱਚ ਜਿਹੜਾ ਹੈ ਕਿਸਾਨਾਂ ਵੱਲੋਂ ਰੇਲ ਰੋਕੋ ਪ੍ਰਦਰਸ਼ਨ ਜਿਹੜਾ ਉਹ ਕੀਤਾ ਜਾ ਰਿਹਾ, ਤਾਂ ਜਿਸ ਦੀਆਂ ਤਸਵੀਰਾਂ ਤੁਹਾਡੇ ਨਾਲ ਇਹ ਸਾਂਝੀਆਂ ਕਰ ਰਹੇ ਹਾਂ। ਇਹ ਦੇਵੀਦਾਸਪੁਰਾ ਦੀਆਂ ਤਸਵੀਰਾਂ ਨੇ, ਜਿੱਥੇ ਕਿ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਦੀ ਅਗਵਾਈ ਦੇ ਵਿੱਚ ਇਹ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤਾਂ ਇਸ ਦੇ ਵਿੱਚ ਜਿੱਥੇ ਨੌਜਵਾਨ ਕਿਸਾਨ ਪਹੁੰਚੇ ਹੋਏ ਆ, ਉੱਥੇ ਹੀ ਬੀਬੀਆਂ ਵੀ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚੀਆਂ ਹੋਈਆਂ, ਉਹਨਾਂ ਵੱਲੋਂ ਆਪਣੇ ਹੱਕੀ ਮੰਗਾਂ ਦੇ ਲਈ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਰੇਲ ਰੋਕ ਕੇ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਗੱਲਬਾਤ ਜਿਹੜੀ ਹੈ ਕਿਸਾਨ ਆਗੂਆਂ ਦੇ ਨਾਲ ਕਰਦੇ ਹਾਂ ਕਿ ਉਹਨਾਂ ਦਾ ਇਸ ਪ੍ਰਦਰਸ਼ਨ ਨੂੰ ਲੈ ਕੇ ਕੀ ਕਹਿਣਾ ਹੈ।
ਅਹ ਭਾਜੀ, ਆਪਣਾ ਨਾਮ ਦੱਸ ਕੇ ਅੱਜ ਜਿਹੜੀਆਂ ਚਾਰ ਘੰਟੇ ਲਈ ਰੇਲਾਂ ਰੋਕੀਆਂ ਗਈਆਂ, ਕੀ ਜ਼ਰੂਰਤ ਪੈ ਗਈ? ਇੱਕ ਪਾਸੇ ਤੇ ਬਾਰਡਰ ਤੇ ਬੈਠੇ, ਦੂਸਰੇ ਪਾਸੇ ਪੰਜਾਬ 'ਚ ਆ ਕੇ ਰੇਲਾਂ ਰੋਕ।
ਹਾਂਜੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ ਕੰਵਰਦੀਪ ਸਿੱਧੂ ਗੱਲ ਕਰ ਰਹੇ ਜੀ। ਔਰ ਬਾਕੀ ਜਿਹੜੇ ਤੁਸੀਂ ਗੱਲ ਕੀਤੀ ਕਿ ਰੇਲ ਰੋਕੋ ਤੇ ਅੱਜ ਕੀ ਜ਼ਰੂਰਤ ਹੈ ਜੀ? ਰੇਲ ਰੋਕੋ ਅੱਜ ਭਾਰਤ ਪੱਧਰ ਦਾ ਰੇਲ ਰੋਕੋ ਆ। ਜੋ ਸਰਕਾਰ ਦਾ ਨੈਰੇਟਿਵ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰ ਰਹੀ ਕਿ ਸਿਰਫ ਪੰਜਾਬ ਤੇ ਹਰਿਆਣਾ ਦੇ ਵਿੱਚ ਅੰਦੋਲਨ ਆ, ਅੱਜ ਸਰਕਾਰ ਨੂੰ ਦੱਸਣਾ ਚਾਹੁੰਦੇ ਕਿ ਕਰਨਾਟਕ ਦੇ ਵਿੱਚ, ਤਾਮਿਲਨਾਡੂ ਦੇ ਵਿੱਚ, ਯੂਪੀ ਦੇ ਵਿੱਚ, ਉੱਤਰਾਖੰਡ ਦੇ ਵਿੱਚ, ਰਾਜਸਥਾਨ ਦੇ ਵਿੱਚ, ਉੜੀਸਾ ਦੇ ਵਿੱਚ, ਤੇਲੰਗਾਨਾ ਦੇ ਵਿੱਚ, ਹਰਿਆਣੇ ਦੇ ਵਿੱਚ, ਪੰਜਾਬ ਦੇ ਵਿੱਚ, ਇਹਨਾਂ ਸਟੇਟਾਂ ਦੇ ਵਿੱਚ ਅੱਜ ਹੋ ਸਕਦਾ ਮੈਂ ਕੋਈ ਮਿਸ ਕਰ ਗਿਆ ਹਾਂ, ਤੇਰਾਂ ਸਟੇਟਾਂ ਦੇ ਕਰੀਬ ਜਿਹੜਾ ਹੈਗਾ ਅੱਜ ਆ ਉਹ ਅੱਜ ਦਾ ਰੇਲ ਰੋਕੋ ਅੰਦੋਲਨ ਜਿਹੜਾ ਉਹ ਕੀਤਾ ਜਾ ਰਿਹਾ। ਸੋ ਇਹ ਅਸੀਂ ਦੱਸਣਾ ਚਾਹੁੰਦੇ ਹਾਂ ਸਰਕਾਰ ਨੂੰ ਕਿ ਪੂਰੇ ਦੇਸ਼ ਦਾ ਅੰਦੋਲਨ ਹੈ, ਪੂਰੇ ਦੇਸ਼ ਦੇ ਲੋਕਾਂ ਦੀਆਂ ਮੰਗਾਂ ਨੂੰ ਲੈ ਕੇ ਸ਼ੁਰੂ ਕੀਤਾ ਗਿਆ ਅੰਦੋਲਨ ਹੈ, ਕੋਈ ਇਕੱਲੇ ਪੰਜਾਬ ਦਾ ਅੰਦੋਲਨ ਹੈ ਨਹੀਂ। ਦੂਸਰਾ, ਬਾਕੀ ਲੋਕਾਂ ਦੇ ਵਿੱਚ ਇਸ ਚੀਜ਼ ਨੂੰ ਮੈਸੇਜ ਲੈ ਕੇ ਜਾਣਾ ਚਾਹੁੰਦੇ ਹਾਂ ਅਸੀਂ ਕਿ ਵੱਡੀਆਂ ਦੇਸ਼ ਪੱਧਰੀ ਮੰਗਾਂ ਆ, ਇਹਦੇ ਵਿੱਚ ਵੱਧ ਚੜ੍ਹ ਕੇ ਆਉਣ। ਜਿੰਨਾ ਵੀ ਸਾਡਾ ਜਿੰਨਾ ਵੀ ਲੋਕ ਸਾਥ ਦੇਣਗੇ, ਉਨਾ ਹੀ ਜ਼ਿਆਦਾ ਸਰਕਾਰ ਨੂੰ ਛੇਤੀ ਝੁਕਾਉਣ ਦੇ ਵਿੱਚ ਜਿਹੜੀ ਹੈ ਇਹ ਕਾਮਯਾਬੀ ਸਾਡੀ ਹੋਊਗੀ।
ਸਰਕਾਰ ਕੁਝ ਫਸਲਾਂ ਤੇ ਐਮਐਸਪੀ ਦੇਣ ਨੂੰ ਤਿਆਰ ਹੋ ਗਈ ਹੈ, ਕੀ ਕਹਿਣਾ ਚਾਹੋਗੇ?
ਅਸਲ ਦੇ ਵਿੱਚ ਉਹ ਉਹ ਆਫਰ ਪਹਿਲਾਂ ਸਾਡੇ ਸਾਹਮਣੇ ਪ੍ਰਪੋਜ਼ਲ ਰੱਖ ਚੁੱਕੀ ਸੀ ਸਰਕਾਰ, ਇਹ ਦੋ ਇਹ ਪਿਛਲੇ ਮੀਟਿੰਗ ਦੇ ਵਿੱਚ ਰੱਖੀ ਸੀ, ਪਰ ਉਹਨਾਂ ਨੇ ਪੰਜ ਫਸਲਾਂ ਦੇ ਉੱਤੇ ਕਿਹਾ ਸੀ। ਉਹ ਵੀ ਕੰਟਰੈਕਟ ਬੇਸ ਫਾਰਮਿੰਗ ਹੈ ਇੱਕ ਹਿਸਾਬ ਦੇ ਨਾਲ, ਉਹ ਵੀ ਉਹਨਾਂ ਵਾਸਤੇ ਆ ਕਿ ਜਿਹੜੇ ਪਹਿਲਾਂ ਝੋਨਾ ਬੀਜ ਰਹੇ ਆ, ਉਹ ਜਿਹੜੇ ਝੋਨਾ ਛੱਡ ਕੇ ਜਿਹੜੇ ਮੱਕੀ ਬੀਜਣਗੇ ਜਾਂ ਜਿਹੜੇ ਦਾਲਾਂ ਬੀਜਣਗੇ, ਉਹਨਾਂ ਵਾਸਤੇ ਉਹ ਆਫਰ ਆ ਸਰਕਾਰ ਦੀ। ਉਹ ਕੋਈ ਵੀ ਤਰੀਕੇ ਦੇ ਜੋ ਅਸੀਂ ਮੰਗ ਕਰ ਰਹੇ ਆ, ਉਹ ਸਰ ਅਸੀਂ ਮੰਗ ਹੋਰ ਕਰ ਰਹੇ ਹਾਂ, ਸਰਕਾਰ ਅਗਲੇ ਬੰਨੇ ਹੋਰ ਕੁਝ ਕਰ ਰਹੀ ਆ। ਇਸ ਕਰਕੇ ਉਹਨੂੰ ਅਸੀਂ ਪੂਰੇ ਤਰੀਕੇ ਨਾਲ ਰੱਦ ਕੀਤਾ ਆ। ਉਹ ਬਿਲਕੁਲ ਵੀ ਹੈਗੇ ਕਿਸਾਨ ਦੇ ਹਿੱਤ ਦੇ ਵਿੱਚ ਉਹ ਚੀਜ਼ਾਂ ਨਹੀਂ ਹੈਗੀਆਂ।
ਠੀਕ ਠੀਕ। ਨਾਮ ਹੈ ਜੀ ਤੁਹਾਡਾ ਤੇ ਅੱਜ ਜਿਹੜੀਆਂ ਰੇਲਾਂ ਰੋਕੀਆਂ ਗਈਆਂ ਦੇਵੀਦਾਸਪੁਰੇ, ਕੀ ਕਹਿਣਾ ਚਾਹੋਗੇ?
ਮੇਰਾ ਜੀ ਨਾਂ ਸਕੱਤਰ ਸਿੰਘ ਕੋਟਲਾ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਅੱਜ ਜਿਹੜੀਆਂ ਰੇਲਾਂ ਰੋਕੀਆਂ ਨੇ ਜੇ ਆਪਣਾ ਸੰਯੁਕਤ ਮੋਰਚਾ ਤੇ ਨਾਲ ਹੀ ਜਿਹੜਾ ਗੈਰ ਰਾਜਨੀਤਿਕ ਦੋਵਾਂ ਫੋਰਮਾਂ ਦੀ ਇੱਕ ਫੈਸਲਾ ਹੋਇਆ ਸੀ, ਇੱਕ ਮੀਟਿੰਗ ਹੋਈ ਸੀ ਵੀ ਆਪਾਂ ਦਸ ਤਰੀਕ ਨੂੰ, ਦਸ ਮਾਰਚ ਨੂੰ ਪੂਰੇ ਦੇਸ਼ ਦੇ ਵਿੱਚ ਰੇਲਾਂ ਰੋਕਾਂਗੇ। ਇਹ ਜਿਹੜੀਆਂ ਰੇਲਾਂ ਰੋਕੇ, ਐਮਐਸਪੀ ਦਾ ਮਸਲਾ ਸਾਡਾ ਜੀ, ਐਮਐਸਪੀ ਸਰਕਾਰ ਜਿੰਨਾ ਚਿਰ ਨਹੀਂ ਦਿੰਦੀ ਓਨਾ ਚਿਰ ਜਿਹੜਾ ਅੰਦੋਲਨ ਹੈ ਸਾਡਾ ਸੰਘਰਸ਼ ਹੈ ਜਾਰੀ ਰਹੂਗਾ
ਜੀ। ਤਾਂ ਹੁਣ ਅੱਜ ਕਿੰਨੀ ਦੇਰ ਤੱਕ ਰੇਲਾਂ ਰੋਕੀਆਂ ਜਾਣਗੀਆਂ?
ਇਹ ਜੀ ਸਾਡਾ ਚਾਰ ਘੰਟੇ ਦਾ ਬਾਰਾਂ ਤੋਂ ਚਾਰ ਵਜੇ ਤੱਕ ਰੇਲਾਂ ਰੋਕਣੀਆਂ। ਰੇਲਾਂ ਰੋਕਣੀਆਂ ਸਾਡਾ ਕੋਈ ਅਣਖ ਦਾ ਕੋਈ ਸਵਾਲ ਨਹੀਂ, ਨਾ ਸਾਡਾ ਕੋਈ ਅਣਖ ਦਾ ਮਸਲਾ ਹੈਗਾ। ਇਹ ਰੇਲਾਂ ਰੋਕ ਰਹੇ ਆ ਜੀ। ਸਰਕਾਰ ਸਾਡੇ ਨਾਲ ਜਦੋਂ ਅਸੀਂ ਦੋ ਹਜ਼ਾਰ ਵੀਹ ਦੇ ਵਿੱਚ ਬੈਠੇ ਉੱਥੇ ਤੇ ਸਰਕਾਰ ਨੇ ਸਾਡੇ ਨਾਲ ਕਮਿਟਮੈਂਟ ਕੀਤੀ ਵੀ ਜਿਹੜੀਆਂ ਤੁਹਾਡੀਆਂ ਮੰਗਾਂ ਆ ਅਸੀਂ ਕਮੇਟੀ ਇੱਕ ਗਠਨ ਕਰ ਦਿੰਦੇ ਤੇ ਕਮੇਟੀ ਦੇ ਵਿੱਚ ਕਿਸਾਨਾਂ ਦੇ ਨੁਮਾਇੰਦੇ ਪਾ ਕੇ ਤੇ ਜਿਹੜੀਆਂ ਰਹਿੰਦੀਆਂ ਮੰਗਾਂ ਤਿੰਨ ਕਾਨੂੰਨਾਂ ਦੇ ਨਾਲ ਹੀ, ਉਹਦੇ ਵਿੱਚ ਸਾਡਾ ਇੱਕ ਬਿਜਲੀ ਐਕਟ ਸੀ ਜੀ ਦੋ ਹਜ਼ਾਰ ਅਠਾਰਾਂ, ਇੱਕ ਸਾਡਾ ਪ੍ਰਦੂਸ਼ਣ ਐਕਟ ਸੀ, ਉਹਨਾਂ ਦੇ ਵਿੱਚ ਸਰਕਾਰ ਨੇ ਕਿਹਾ ਵੀ ਅਸੀਂ ਇਹਨਾਂ ਤੋਂ ਬਾਹਰ ਕਰ ਦਾਂਗੇ। ਪਰ ਤਿੰਨ ਸਾਲ ਲੰਘ ਗਏ ਆ, ਇਲੈਕਸ਼ਨ ਸਿਰ ਤੇ ਆ ਗਈ ਹੈ, ਸਰਕਾਰ ਨੇ ਸਾਡੀ ਇੱਕ ਵੀ ਮੀਟਿੰਗ ਨਹੀਂ ਲਾਈ ਤੇ ਨਾ ਹੀ ਸਾਡੀ ਕੋਈ ਮੰਗ ਪੂਰੀ ਕੀਤੀ ਆ। ਉਹਦੇ ਵਾਸਤੇ ਸਾਨੂੰ ਮਜਬੂਰਨ ਹੋ ਕੇ ਤੇ ਸਾਨੂੰ ਰੇਲਾਂ ਰੋਕਣ ਦਾ ਜਿਹੜਾ ਐਲਾਨ ਕਰਨਾ ਪਿਆ ਦੋਵਾਂ ਫੋਰਮਾਂ ਵੱਲੋਂ।
ਹੁਣ ਕਿਹਾ ਜਾ ਰਿਹਾ ਕੇਂਦਰ ਪੰਜ ਫਸਲਾਂ ਤੇ ਐਮਐਸਪੀ ਦੇਣ ਨੂੰ ਤਿਆਰ ਹੋ ਗਈ ਹੈ।
ਵੇਖੋ ਜੀ, ਪੰਜ ਫਸਲਾਂ ਤੇ ਇਹਦੀ ਸਾਡਾ ਹੈਗਾ ਵੀ ਇਹਦਾ ਗਰੰਟੀ ਕਾਨੂੰਨ ਬਣਾਇਆ ਜਾਵੇ ਤੇ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕੀਤੀ ਜਾਵੇ। ਉਹ ਤੇ ਤੇਈ ਫਸਲਾਂ ਦੇ ਅੱਗੇ ਵੀ ਐਮਐਸਪੀ ਦੇ ਰਹੇ ਆ, ਪਰ ਜਿੰਨਾ ਚਿਰ ਕਾਨੂੰਨ ਨਹੀਂ ਬਣਦਾ ਤੇ ਅਸੀਂ ਇਹਨੂੰ ਭਾਅ, ਜਿੱਦਾਂ ਵੇਖ ਲਓ ਤੁਸੀਂ ਮੱਕੀ ਆ, ਤੇ ਮੱਕੀ ਸਰਕਾਰ ਨੇ ਅਠਾਰਾਂ ਸੌ ਨੱਬੇ ਰੁਪਏ ਰੇਟ ਪੇ ਕੀਤਾ ਪਰ ਖਰੀਦੀ ਨਹੀਂ ਆ। ਮੱਕੀ ਇੱਕ ਹਜ਼ਾਰ ਰੁਪਏ ਨੂੰ ਵਿਕੀ ਤੇ ਹਜ਼ਾਰ ਰੁਪਈਆ ਦਾ ਕਿਸਾਨਾਂ ਨੂੰ ਘਾਟਾ ਪਿਆ। ਤੇ ਅੱਜ ਮੱਕੀ ਦਾ ਆਟਾ ਪੰਜਾਹ ਤੋਂ ਲੈ ਕੇ ਸੱਠ ਰੁਪਏ ਕਿਲੋ ਤੱਕ ਵਿਕ ਰਿਹਾ। ਜੇ ਸਰਕਾਰ ਨੇ ਮੱਕੀ ਖਰੀਦੀ ਹੁੰਦੀ ਤੇ ਅੱਜ ਆਟਾ ਪੰਜੀ ਰੁਪਏ ਮੱਕੀ ਦਾ ਵਿਕਦਾ, ਕਸਟਮਰ ਗਾਹਕ ਨੂੰ ਵੀ ਠੱਗਿਆ ਜਾ ਰਿਹਾ। ਇਸ ਤਰ੍ਹਾਂ ਜੇ ਕਣਕ ਸਰਕਾਰ ਨੇ ਸਾਢੇ ਇੱਕੀ ਸੌ ਬਾਈ ਸੌ ਨੂੰ ਖਰੀਦੀ ਆ ਤੇ ਅੱਜ ਆਟਾ ਉਹਦਾ ਪੱਚੀ ਤੋਂ ਤੀਹ ਬੱਤੀ ਰੁਪਏ ਵਿਕ ਰਿਹਾ। ਜਿੱਦਣ ਸਰਕਾਰ ਨੇ ਕਣਕ ਵੀ ਨਾ ਖਰੀਦੀ, ਇਹ ਆਟਾ ਜਿਹੜਾ ਸੱਠ ਸੱਤਰ ਰੁਪਏ ਸਰਕਾਰ ਤੇ ਪ੍ਰਾਈਵੇਟ ਵਪਾਰੀ ਵੇਚੂਗਾ, ਕਿਉਂਕਿ ਪ੍ਰਾਈਵੇਟ ਜਿਹੜਾ ਵਪਾਰੀ ਆ, ਕਾਰਪੋਰੇਟ ਘਰਾਣਾ, ਉਹ ਕਦੀ ਵੀ ਕੰਟਰੋਲ ਰੇਟ ਤੇ ਕੋਈ ਵੀ ਚੀਜ਼ ਨਹੀਂ ਦੇਊਗਾ। ਇਹ ਜਿਹੜਾ ਧਰਨਾ ਆ, ਇਹ ਇਕੱਲਾ ਕਿਸਾਨਾਂ ਦਾ ਨਹੀਂ ਆ, ਇਹ ਪੂਰੇ ਦੇਸ਼ ਦੇ ਲੋਕਾਂ ਦਾ, ਕਿਸਾਨਾਂ ਦਾ ਧਰਨਾ ਆ। ਭਾਵੇਂ ਉਹ ਮਜ਼ਦੂਰ ਆ, ਭਾਵੇਂ ਆੜ੍ਹਤੀ ਆ, ਭਾਵੇਂ ਉਹ ਦੁਕਾਨਦਾਰ ਵਪਾਰੀ ਆ, ਇਹ ਹਰ ਇੱਕ ਦਾ ਜਿਹੜਾ ਧਰਨਾ ਆ, ਇਹ ਕਿਸਾਨ ਲੜ ਰਹੇ ਆ।
ਠੀਕ ਹੈ, ਰੋਕੀਆਂ ਗਈਆਂ ਚਾਰ ਘੰਟੇ ਲਈ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਮੈਂ ਗੁਰਬਚਨ ਸਿੰਘ ਚੱਬਾ। ਅੱਜ ਅਸੀਂ ਅੰਮ੍ਰਿਤਸਰ ਦੇ ਦੇਵੀਦਾਸਪੁਰਾ ਰੇਲਵੇ ਫਾਟਕ ਤੇ ਜਿਹੜਾ ਵਾ ਅੰਮ੍ਰਿਤਸਰ ਦਿੱਲੀ ਮੁੱਖ ਮਾਰਗ ਜਾਮ ਕਰਕੇ ਬੈਠੇ ਆ। ਇਹ ਪੂਰੇ ਪੰਜਾਬ ਦੇ ਵਿੱਚ ਜਾਮ ਹੈ, ਪੂਰੀਆਂ ਸਟੇਟਾਂ ਦੇ ਵਿੱਚ, ਦੇਸ਼ ਭਰ ਦੇ ਵਿੱਚ ਜਾਮ ਆ। ਬਾਕੀ ਸਟੇਟਾਂ 'ਚ ਵੀ ਜਾਮ ਕਰਨਗੇ। ਬਾਰਾਂ ਤੋਂ ਚਾਰ ਤੱਕ ਜਿਹੜਾ ਚਾਰ ਘੰਟੇ ਦਾ ਰਹੂਗਾ, ਕਿਉਂਕਿ ਸਾਡੇ ਤੇਰਾਂ ਫਰਵਰੀ ਤੋਂ ਲਗਾਤਾਰ ਜਿਹੜਾ ਵਾ ਅੰਦੋਲਨ ਜਿਹੜੇ ਆ ਚੱਲ ਰਿਹਾ ਸ਼ੰਭੂ ਖਨੌਰੀ ਬਾਰਡਰ ਤੇ, ਔਰ ਕੇਂਦਰ ਮੋਦੀ ਦੀ ਸਰਕਾਰ ਦੇ ਇਸ਼ਾਰੇ ਤੇ ਹਰਿਆਣੇ ਦੀ ਖੱਟਰ ਸਰਕਾਰ ਨੇ ਪੂਰੀ ਤਰ੍ਹਾਂ ਰੋਕਾਂ ਲਾ ਕੇ, ਸੂਏ ਲਾ ਕੇ, ਕੰਕਰੀਟ ਦੀਆਂ ਦੀਵਾਰਾਂ ਕੱਢ ਕੇ, ਬੀਐਸਐਫ ਤੇ ਸੀਆਰਪੀ ਦੀਆਂ ਜਿਹੜੀਆਂ ਫੋਰਸਾਂ ਲਾ ਕੇ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਿਆ ਹੋਇਆ ਵਾ, ਤੇ ਉਹ ਰੋਕ ਕੇ ਜਿਹੜਾ ਸਾਨੂੰ ਸ਼ਾਂਤਮਈ ਅੰਦੋਲਨ ਜਿਹੜਾ ਵਾ ਉਹ ਵੀ ਕਰਨ ਤੋਂ ਰੋਕਿਆ, ਲੋਕਤੰਤਰ ਦਾ ਘਾਣ ਕੀਤਾ ਗਿਆ ਵਾ। ਸਾਡੇ ਲਗਾਤਾਰ ਜਿਹੜਾ ਅੰਦੋਲਨ ਚੱਲ ਰਿਹਾ, ਪੂਰੀ ਤਰ੍ਹਾਂ ਕਿਸਾਨਾਂ ਮਜ਼ਦੂਰਾਂ ਤੇ ਤਸ਼ੱਦਦ ਕੀਤਾ ਜਾ ਰਿਹਾ। ਅਸੀਂ ਕਹਿੰਦੇ ਐਮਐਸਪੀ ਦੀ ਗਰੰਟੀ ਦਾ, ਖਰੀਦ ਦੀ ਗਰੰਟੀ ਕਾਨੂੰਨ ਜਿਹੜਾ ਬਣਾਇਆ ਜਾਵੇ, ਕਿਸਾਨਾਂ ਮਜ਼ਦੂਰਾਂ ਦਾ ਜਿਹੜਾ ਵਾ ਕਰਜ਼ਾ ਉਹ ਖਤਮ ਕੀਤਾ ਜਾਵੇ। ਲਖੀਮਪੁਰ ਖੀਰੀ ਘਟਨਾ ਦੀ ਜਿਹੜੀ ਆ ਜਾਂਚ ਕਰਕੇ ਉਹਦੇ ਦੋਸ਼ੀਆਂ ਦੀ ਜਿਹੜੀ ਆ ਇੱਕ ਸੌ ਵੀਹ ਬੀ ਦਾ ਪਰਚਾ ਵੀ ਦਰਜ ਆ, ਉਹਨਾਂ ਨੂੰ ਜਿਹੜਾ ਵਾ ਸਜ਼ਾ ਦਿੱਤੀ ਜਾਵੇ। ਕਿਸਾਨਾਂ ਮਜ਼ਦੂਰਾਂ ਤੇ ਪੱਤਰਕਾਰ ਦੀ ਮੌਤ ਦਾ ਜਿਹੜਾ ਇਨਸਾਫ ਦਿੱਤਾ ਜਾਵੇ। ਸਾਰੇ ਦੇਸ਼ 'ਚ ਪਏ ਹੋਏ ਕੇਸ ਜਿਹੜੇ ਆ ਉਹ ਵਾਪਸ ਕੀਤੇ ਜਾਣ। ਇਸ ਕਰਕੇ ਅਸੀਂ ਜਿਹੜਾ ਲਗਾਤਾਰ ਜਿਹੜਾ ਵਾ ਪ੍ਰੋਟੈਸਟ ਦੇ ਵਿੱਚ।
ਜਿਹੜੀ ਚੌਦਾਂ ਤਰੀਕ ਨੂੰ ਸੰਯੁਕਤ ਕਿਸਾਨ ਮੋਰਚਾ ਵੱਲੋਂ ਦਿੱਲੀ ਜਾਣ ਦਾ ਐਲਾਨ ਕੀਤਾ ਗਿਆ, ਕਿਸ ਤਰ੍ਹਾਂ ਦੇਖਦੇ ਹੋ ਉਸ ਨੂੰ? ਕੀ ਲੱਗਦਾ ਨਹੀਂ ਕਿ ਅਗਰ ਜਾਣਾ ਹੀ ਸੀ ਤੇ ਤੁਹਾਡੇ ਨਾਲ ਮਿਲ ਕੇ ਚੱਲਦੇ?
ਚਲੋ ਵੇਖੋ ਜੀ, ਸੌ ਸਾਡੇ ਮਤਭੇਦ ਹੋ ਸਕਦੇ ਆ, ਪਰ ਮੰਗਾਂ ਸਾਡੀਆਂ ਸਾਂਝੀਆਂ। ਹਰੇਕ ਜਿਹੜਾ ਦੇਸ਼ ਦਾ ਜਿਹੜਾ ਲੋਕ ਆ, ਕੋਈ ਵੀ ਇਕੱਲਾ ਇਕੱਲਾ ਵਿਅਕਤੀ ਵੀ ਆ, ਮੰਗਾਂ ਉਹਦੀਆਂ ਵੀ ਸਾਂਝੀਆਂ ਵਾ, ਉਸ ਤੇ ਵੀ ਲੜ ਲੜ ਰਹੇ ਆ। ਚੰਗੀ ਗੱਲ ਆ, ਸਾਰਿਆਂ ਨੂੰ ਇਕਮੁੱਠ ਹੋ ਕੇ ਲੜਨਾ ਚਾਹੀਦਾ ਵਾ, ਤੇ ਉਹ ਮੰਗਾਂ ਤੇ ਅਸੀਂ ਲੜ ਰਹੇ, ਉਹ ਤੇ ਆ ਕਿ ਕਰਨਾ ਚਾਹੀਦਾ। ਮੋਦੀ ਸਰਕਾਰ ਨੂੰ ਜਿਹੜਾ ਵਾ ਉਹ ਮੰਗਾਂ ਮੰਨਣ ਵਾਸਤੇ ਇਹਦੇ ਨਾਲ ਜਿਹੜਾ ਮਜਬੂਰ ਹੋਣਾ ਪਊਗਾ।
ਬਿਲਕੁਲ, ਤਾਂ ਬਿਲਕੁਲ ਕਿਸਾਨ ਆਗੂਆਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਅੱਜ ਜੋ ਉਹਨਾਂ ਵੱਲੋਂ ਇੱਥੇ ਚਾਰ ਘੰਟੇ ਤੱਕ ਰੇਲਾਂ ਰੋਕ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ। ਉਸ ਦੇ ਨਾਲ ਉਹਨਾਂ ਨੇ ਕਿਹਾ ਕਿ ਕੇਂਦਰ ਸਰਕਾਰ ਹਜੇ ਤੱਕ ਉਹਨਾਂ ਦੀਆਂ ਮੰਗਾਂ ਮੰਨਣ ਨੂੰ ਤਿਆਰ ਨਹੀਂ ਹੈ। ਜੋ ਪੰਜ ਫਸਲਾਂ ਦੇ ਉੱਪਰ ਐਮਐਸਪੀ ਦੇਣ ਦੀ ਕੇਂਦਰ ਸਰਕਾਰ ਗੱਲ ਕਰ ਰਹੀ ਹੈ, ਉਹ ਵੀ ਸਿਰਫ ਕੰਟਰੈਕਟ ਬੇਸ ਤੇ ਗੱਲ ਕਰ ਰਹੀ ਹੈ, ਜੋ ਕਿ ਕਿਸਾਨਾਂ ਨੂੰ ਮਨਜ਼ੂਰ ਨਹੀਂ ਹੈ। ਦੂਜੇ ਪਾਸੇ ਉਹਨਾਂ ਨੇ ਕਿਹਾ ਕਿ ਚਾਹੇ ਸੰਯੁਕਤ ਕਿਸਾਨ ਮੋਰਚਾ ਚੌਦਾਂ ਮਾਰਚ ਨੂੰ ਦਿੱਲੀ ਜਾਣ ਦਾ ਐਲਾਨ ਕਰ ਚੁੱਕਾ ਹੈ, ਬੇਸ਼ੱਕ ਉਹਨਾਂ ਦੇ ਆਪਸੀ ਮਤਭੇਦ ਹੋ ਸਕਦੇ ਆ, ਲੇਕਿਨ ਮੰਗਾਂ ਉਹਨਾਂ ਦੀਆਂ ਸੇਮ ਹੈ ਅਤੇ ਉਹਨਾਂ ਮੰਗਾਂ ਨੂੰ ਦੇਖਦੇ ਹੋਏ ਉਹ ਵੀ ਦਿੱਲੀ ਜਾ ਰਹੇ ਆ। ਅਗਰ ਉਹ ਦਿੱਲੀ ਜਾ ਕੇ ਪ੍ਰਦਰਸ਼ਨ ਕਰਦੇ ਆ ਤਾਂ ਮਕਸਦ ਸਿਰਫ ਕੇਂਦਰ ਸਰਕਾਰ ਦੇ ਉੱਪਰ ਦਬਾਅ ਬਣਾਉਣਾ ਹੀ ਹੈ। ਕੈਮਰਾਮੈਨ ਪ੍ਰਦੀਪ ਦੇ ਨਾਲ ਮੁਕੇਸ਼ ਮਹਿਰਾ, Surkhab Tv, ਅੰਮ੍ਰਿਤਸਰ। ਜੰਡਿਆਲਾ।